ਪੰਜਾਬ ਦੇ ਵਿੱਚ ਇਸ ਸਮੇਂ ਚੋਣ ਅਖਾੜਾ ਭਖਿਆ ਹੋਇਆ ਹੈ। ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਲੋਕਾਂ ਤੱਕ ਪਹੁੰਚ ਕਰ ਰਹੇ ਨੇ। ਖਡੂਰ ਸਾਹਿਬ ਸਭ ਤੋਂ ਹੌਟ ਸੀਟ ਇਸ ਵੇਲੇ ਬਣੀ ਹੋਈ ਹੈ। 9 ਵਿਧਾਨ ਸਭਾ ਹਲਕੇ ਪੈਂਦੇ ਨੇ, 7 ਵਿਧਾਨ ਸਭਾ ਹਲਕੇ ਆਮ ਆਦਮੀ ਪਾਰਟੀ ਦੇ ਕੋਲ ਨੇ, 2 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਇੱਕ ਕਾਂਗਰਸ ਦੇ ਕੋਲ ਹੈ ਤੇ ਇੱਕ ਆਜ਼ਾਦ ਵਿਧਾਇਕ ਨੇ ਜਿਨ੍ਹਾਂ ਨੇ ਕਾਂਗਰਸ ਨੂੰ ਸਮਰਥਨ ਦੇ ਦਿੱਤਾ ਹੈ। ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਜਿਹੜੇ ਇੱਥੋਂ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਤੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਨੇ, ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਵੱਖ-ਵੱਖ ਹਲਕਿਆਂ ਦੇ ਵਿੱਚ ਘੁੰਮ ਰਹੇ ਹੋ, ਜਿੱਥੇ ਆਪਾਂ ਹੈਗੇ ਕਹਿੰਦੇ ਕਿ ਕਾਂਗਰਸ ਦਾ ਗੜ੍ਹ ਹੈਗਾ, ਇੱਥੇ ਤੋੜਨਾ ਬਹੁਤ ਮੁਸ਼ਕਲ ਹੈਗਾ, ਕਿੱਦਾਂ ਚੱਲ ਰਿਹਾ ਚੋਣ ਪ੍ਰਚਾਰ?
ਵੇਖੋ, ਕੋਈ ਕਿਤੇ ਕਾਂਗਰਸ ਦਾ ਗੜ੍ਹ ਨਹੀਂ, ਕਿਤੇ ਅਕਾਲੀਆਂ ਦਾ ਗੜ੍ਹ ਨਹੀਂ। ਬਾਬੇ ਨਾਨਕ ਦੀ ਕਿਰਪਾ ਚਾਹੀਦੀ ਹੈ, ਸੱਚੇ ਪਾਤਸ਼ਾਹ ਦੀ, ਬਾਬੇ ਨਾਨਕ ਦੀ ਧਰਤੀ ਆ। ਐਰਕਾ ਸੁਲਤਾਨਪੁਰ ਲੋਧੀ ਤੇ ਕਪੂਰਥਲਾ ਵੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਨੂੰ ਲੋਕ ਜਿਤਾਉਣਗੇ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ 2 ਸਾਲਾਂ 'ਚ ਕੰਮ ਕੀਤੇ ਆ ਨਾ, ਉਹਨਾਂ ਕੰਮਾਂ ਦੀ ਲੋਕ ਸ਼ਲਾਘਾ ਕਰਦੇ ਆ। ਜਦੋਂ ਲੋਕਾਂ ਦੇ ਕੋਲ ਅਸੀਂ ਵੋਟਾਂ ਕਹਿਣ ਜਾਂਦੇ ਆ ਨਾ, ਤੇ ਕਹੀਦਾ ਵੀ ਜਿਹੜੇ ਕੋਈ ਕੰਮ ਰਹਿ ਗਏ ਆ ਉਹ ਅਗਲੇ 3 ਸਾਲ ਪਏ ਉਹਦੇ 'ਚ ਕਰ ਦਾਂਗੇ ਤੇ ਕਿਸੇ ਗੱਲ ਦੀ ਪਰਵਾਹ ਨਾ ਕਰੋ। ਲੋਕ ਸਾਨੂੰ ਅੱਗੋਂ ਇਹ ਕਹਿੰਦੇ ਆ, ਅਸੀਂ 15 ਸਾਲ ਘੱਟ ਤੋਂ ਘੱਟ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਉਣਾ ਆ ਤੇ 15 ਸਾਲਾਂ 'ਚ ਅਸੀਂ ਮੁੜ ਤੋਂ ਆਪਦਾ ਰੰਗਲਾ ਪੰਜਾਬ ਵਾਪਸ ਲੈਣਾ। ਕਿਉਂਕਿ ਲੋਕਾਂ ਨੂੰ ਵੀ ਪਤਾ ਆ ਵੀ ਜਿਹੜਾ ਤਾਣਾ ਬਾਣਾ 75 ਸਾਲਾਂ ਦਾ ਵਿਗਾੜਿਆ, ਇਹਨੂੰ ਸਹੀ ਕਰਦਿਆਂ ਕੋਈ 10-15 ਸਾਲ ਲੱਗਣੇ, ਇਹ ਲੋਕ ਗੱਲਾਂ ਕਰਦੇ।
ਅਰਵਿੰਦ ਕੇਜਰੀਵਾਲ ਸਾਹਿਬ ਦੀ ਰਿਹਾਈ ਹੋਈ ਹੈ, ਥੋੜੇ ਦਿਨਾਂ ਲਈ ਹੋਈ ਹੈ, ਕਿੰਨਾ ਕੁ ਦਾ ਪਾਰਟੀ ਨੂੰ ਦੇਸ਼ ਵਿੱਚ ਜਾਂ ਪੰਜਾਬ ਦੇ ਵਿੱਚ ਕਿੰਨਾ ਕੁ ਦਾ ਲਾਭ ਹੋਊਗਾ?
ਦੇਖੋ, ਇਹ ਜਿਹੜੀ ਆ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਹੋਈ ਆ, ਇਹ ਝੂਠ ਦੀ ਹਾਰ ਹੋਈ ਆ ਤੇ ਸੱਚ ਦੀ ਜਿੱਤ ਹੋਈ ਆ। ਅਰਵਿੰਦ ਕੇਜਰੀਵਾਲ ਜੀ ਸੱਚ ਤੇ ਸੱਚੇ ਸੁੱਚੇ ਇਨਸਾਨ ਨੇ। ਜੋ ਹੋਇਆ ਰਾਜਨੀਤੀ ਤੋਂ ਪ੍ਰੇਰਿਤ ਹੋਇਆ, ਕਿਉਂਕਿ ਨਰਿੰਦਰ ਮੋਦੀ ਜੇ ਕਿਸੇ ਤੋਂ ਡਰਦਾ ਉਹ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੋਂ ਡਰਦਾ। ਕਿਸੇ ਵੀ ਪਾਰਟੀ ਦਾ ਕੋਈ ਐਡਾ ਵੱਡੇ ਕੱਦ ਦਾ ਲੀਡਰ, ਮੁੱਖ ਮੰਤਰੀ, ਉਹਨੂੰ ਫੜ ਕੇ ਬਿਨਾਂ ਕਸੂਰ ਤੋਂ ਅੰਦਰ ਦੇ ਦੇਣਾ। ਪਹਿਲੀ ਵਾਰ ਹੋਇਆ ਵੀ ਦਿੱਲੀ ਦਾ ਮੌਜੂਦਾ ਮੁੱਖ ਮੰਤਰੀ ਤਿਹਾੜ ਜੇਲ੍ਹ 'ਚ ਇੰਨੇ ਦਿਨ ਬੰਦ ਰੱਖਿਆ ਗਿਆ, ਨਾ ਕੋਈ RTGS ਹੋਈ, ਨਾ ਕੋਈ ਘਰੋਂ ਕੈਸ਼ ਲੱਭਿਆ, ਨਾ ਕੋਈ ਪ੍ਰੂਫ ਹੈਗਾ। ਇੱਕ ਉਹ ਬੰਦੇ ਨੂੰ ਗਵਾਹ ਬਣਾਇਆ ਜਾ ਰਿਹਾ ਜਿਹੜੇ ਬੰਦੇ ਨੇ ਥੋੜੇ ਦਿਨ ਪਹਿਲਾਂ ਬੀਜੇਪੀ ਨੂੰ 55 ਕਰੋੜ ਰੁਪਏ ਪਾਰਟੀ ਨੂੰ ਫੰਡਿੰਗ ਕੀਤੀ ਆ। ਉਹ ਬੰਦਾ ਵੇਖੋ, ਕੋਈ ਵੀ ਬੰਦਾ ਇਸ ਤਰ੍ਹਾਂ ਜਿਹੜਾ ਮਰਜ਼ੀ ਕਹਿ ਦੇ ਕਿਸੇ ਨੂੰ ਵੀ ਮੈਂ ਫਲਾਣੇ ਬੰਦੇ ਨੂੰ 100 ਕਰੋੜ ਰੁਪਈਆ ਦਿੱਤਾ, ਇਸ ਤਰ੍ਹਾਂ ਕੋਈ ਕਿਸੇ ਨੂੰ ਫੜ ਕੇ ਅੰਦਰ ਥੋੜਾ ਦੇ ਦੂਗਾ। ਮੈਂ ਕਹਿ ਦਿੰਦਾ ਵਾਂ ਵੀ ਮੈਂ ਨਰਿੰਦਰ ਮੋਦੀ ਨੂੰ 100 ਕਰੋੜ ਰੁਪਈਆ, ਮੰਨ ਲੋਗੇ? ਇਸ ਤਰ੍ਹਾਂ ਨਹੀਂ, ਕੋਈ ਪ੍ਰੂਫ ਹੋਣਾ ਚਾਹੀਦਾ, ਕੋਈ ਵੀਡੀਓ ਹੋਵੇ, ਕੋਈ ਕਿਸੇ ਦੇ ਖਾਤੇ RTGS ਹੋਈ ਹੋਵੇ, ਕੋਈ ਲਾਕਰ ਚੋਂ ਪੈਸੇ ਲੱਭਣ, ਘਰੋਂ ਪੈਸੇ ਲੱਭਣ। ਇਹ ਜਿਹੜਾ ਨਜਾਇਜ਼ ਬੰਦ ਕੀਤਾ, ਉਹਦਾ ਨੁਕਸਾਨ ਬੀਜੇਪੀ ਨੂੰ ਪਹਿਲਾਂ ਵੀ ਹੋਇਆ। ਹੁਣ ਜਿਹੜੇ ਕੇਜਰੀਵਾਲ ਸਾਹਿਬ ਰਿਹਾ ਕੇ ਆਏ ਆ, ਲੋਕਾਂ ਨੂੰ ਇੰਨੀ ਬੂਸਟ ਮਿਲੀ ਆ, ਜਿਵੇਂ ਪਰਮਾਤਮਾ ਨੇ ਕਿਰਪਾ ਕਰਨੀ ਸੀ। ਉਧਰੋਂ ਇਲੈਕਸ਼ਨ 'ਚ ਦਿਨ ਥੋੜੇ ਰਹਿ ਗਏ ਆ ਤੇ ਉਧਰੋਂ ਕੇਜਰੀਵਾਲ ਸਾਹਿਬ ਰਿਹਾ ਹੋ ਗਏ ਆ। ਹੁਣ ਤੇ ਵੱਡੀ ਲੀਡ ਨਾਲ ਜਿਹੜੀਆਂ ਸਟੇਟਾਂ ਦੇ ਵਿੱਚ ਸੀਟਾਂ ਤੇ ਇਲੈਕਸ਼ਨ ਹੋਣੀ ਹੈ ਨਾ, ਵੱਡੀ ਲੀਡ ਨਾਲ ਇੰਡੀਆ ਅਲਾਇੰਸ ਦੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਤੇ ਇੰਡੀਆ ਅਲਾਇੰਸ ਦੀ ਸਰਕਾਰ ਬਣੂ ਸੈਂਟਰ 'ਚ। ਸਾਡੇ ਪੰਜਾਬ ਦੇ 13 ਦੇ 13 ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿੱਤ ਕੇ ਲੋਕ ਸਭਾ 'ਚ ਜਾਣਗੇ।
ਅੰਮ੍ਰਿਤਪਾਲ ਦੀ ਚਰਚਾ ਬਹੁਤ ਹੋ ਰਹੀ ਹੈ, ਕਹਿੰਦੇ ਕਿ ਚੋਣ ਮੈਦਾਨ 'ਚ ਆ, ਪੰਥਕ ਸੀਟ ਹੈ, ਤਾਂ ਉਸ ਦੇ ਉੱਪਰ ਕਿੱਦਾਂ ਕਵਰ ਕਰੂਗੇ ਆਮ ਆਦਮੀ ਪਾਰਟੀ?
ਦੇਖੋ, ਲੋਕ ਬੜੇ ਸਿਆਣੇ ਆ।
ਚੋਣ ਕੋਈ ਵੀ ਬੰਦਾ ਲੜ ਸਕਦਾ, ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ, ਕੋਈ ਸਾਬਕਾ ਅਧਿਕਾਰੀ ਜਾਂ ਕੋਈ ਪਲੇਅਰ ਆ। ਹੁਣ ਚੀਮਾ ਸਾਹਿਬ ਨਾਲ ਅਧਿਕਾਰੀ ਵੀ ਨੇ ਸਾਬਕਾ ਤੇ ਨਾਲ ਪਲੇਅਰ ਵੀ ਨੇ। ਇਸੇ ਤਰ੍ਹਾਂ ਕੋਈ ਬੰਦਾ ਆਜ਼ਾਦ ਖਲੋਣਾ ਚਾਹੁੰਦਾ, ਭਾਵੇਂ ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਸੀਂ ਵੀ ਇਲੈਕਸ਼ਨ ਲੜ ਸਕਦੇ ਹੋ, ਲੜ ਲਓ ਇਲੈਕਸ਼ਨ, ਕੋਈ ਗੱਲ ਨਹੀਂ, ਹੱਕ ਆ ਤੁਹਾਡਾ, ਤੁਸੀਂ ਇਸ ਦੇਸ਼ ਦੇ ਵਸਨੀਕ ਜੇ। ਪਰ ਇੱਥੇ ਆ ਕੇ ਲੋਕਾਂ ਨੇ ਵੇਖਣਾ ਵੀ ਅਸੀਂ ਕੰਮ ਕਿਹਦੇ ਤੋਂ ਲੈਣੇ ਆ, ਸਰਕਾਰ ਕਿਹਦੀ ਆ। ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ, 2 ਸਾਲ ਕੰਮ ਉਹਨਾਂ ਨੇ ਕੀਤੇ ਆ, ਗਾਂਹ ਅਜੇ 3 ਸਾਲ ਫੇਰ ਕੰਮ ਹੋਣੇ ਆ। ਜਿਹੜੇ ਸਿਆਣੇ ਲੋਕ ਆ, ਬਿਜ਼ਨਸਮੈਨ ਆ, ਕੋਈ ਆਪਦੀ ਖੇਤੀ ਕਰਨ ਵਾਲਾ, ਕੋਈ ਭਾਵੇਂ ਦਿਹਾੜੀ ਧੱਪਾ ਕਰਨ ਵਾਲਾ ਵੀ ਆ, ਲੋਕਾਂ ਨੂੰ ਪਤਾ ਵੀ ਜੇ ਕਿਸੇ ਦਾ ਕੋਠਾ ਪੈਣ ਵਾਲਾ, ਕੋਠਾ ਚੋਂਦਾ, ਛੱਤ ਟਾਈਲਾਂ ਬਾਲਿਆਂ ਵਾਲੀ ਆ, ਲੈਂਟਰ ਕਿਹਨੇ ਪਾਉਣਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਜੇ ਕਿਸੇ ਦਾ ਕੋਈ ਸੜਕ ਬਣਨ ਵਾਲੀ ਆ, ਕਿਸੇ ਦਾ ਰਸਤਾ ਬਣਨ ਵਾਲਾ, ਉਹ ਕਿਹਨੇ ਕੰਮ ਕਰਨਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਹ 1988-92 ਦੇ ਦੌਰਾਨ ਸਿਮਰਨਜੀਤ ਸਿੰਘ ਮਾਨ ਸਮੇਤ 8 MP ਜਿੱਤੇ ਮਾਨ ਦਲ ਦੇ। ਉਹ ਮਾਨ ਸਾਹਿਬ ਇੱਕੇ ਗੱਲ ਤੇ ਅੜੇ ਰਹੇ, ਮੈਂ ਵੱਡੀ ਕਿਰਪਾਨ ਲੈ ਕੇ ਪਾਰਲੀਮੈਂਟ 'ਚ, ਨਾ ਆਪ ਗਏ ਤੇ ਨਾ ਸਾਥੀਆਂ ਨੇ ਕੁਝ ਕੀਤਾ। ਉਦੋਂ ਇੰਨਾ ਨੁਕਸਾਨ ਹੋਇਆ ਸਾਡੇ ਪੰਜਾਬ ਦਾ, ਜਿਹੜਾ ਘਾਟਾ ਅੱਜ ਤੱਕ ਪੂਰਾ ਨਹੀਂ ਹੋਇਆ। ਤੇ ਜੇ ਕੋਈ 19 ਇੱਕੀ ਹੁੰਦੀ ਵੀ ਆ, ਲੋਕਾਂ ਨੂੰ ਪਤਾ ਵਾ ਵੀ ਉਹਦੇ ਨੁਕਸਾਨ ਹੀ ਹੋਣਾ। ਹੁਣ ਵੇਖੋ, ਜਿਹਦੀ ਸਰਕਾਰ ਆ ਉਹਦਾ ਹੀ ਮੈਂਬਰ ਪਾਰਲੀਮੈਂਟ ਬਣੂ। ਇਹ ਤੇ ਡਬਲ ਇੰਜਨ ਦੀ ਸਰਕਾਰ ਬਣ ਗਈ ਨਾ, ਵੀ ਗਾਂਹ ਸਰਪੰਚ ਵੀ ਬਣ ਜਾਣੇ ਆ, ਸਰਪੰਚ ਵੀ ਲੋਕਾਂ ਦੇ, MLA ਵੀ ਲੋਕਾਂ ਦੇ ਤੇ ਮੈਂਬਰ ਪਾਰਲੀਮੈਂਟ ਵੀ ਲੋਕਾਂ ਦੇ। ਸਾਰੇ ਪਾਸਿਓਂ ਹੀ ਕੰਮ ਤਰੱਕੀ ਦੀਆਂ ਜਿਹੜੀਆਂ ਹਨੇਰੀਆਂ ਆ ਜਾਣਗੀਆਂ, ਵਿਕਾਸ ਦੇ ਕੰਮ ਜਿਹੜੇ ਪੂਰੇ ਜ਼ੋਰ ਨਾਲ ਚੱਲ ਪੈਣਗੇ।
ਕੱਲ੍ਹ ਪ੍ਰਤਾਪ ਬਾਜਵਾ ਦਾ ਬਿਆਨ ਆਇਆ, ਉਹ ਕਹਿੰਦੇ ਇੰਡੀਆ ਗੱਠਜੋੜ ਦੀ ਸਰਕਾਰ ਬਣਨੀ ਦੇਸ਼ 'ਚ, ਪ੍ਰਧਾਨ ਮੰਤਰੀ ਕਾਂਗਰਸ ਦਾ ਹੀ ਬਣਨਾ, ਤੁਸੀਂ ਆਪ ਨੂੰ ਵੋਟਾਂ ਨਹੀਂ ਪਾਉਣੀਆਂ, ਕਾਂਗਰਸ ਨੂੰ ਪਾਓ।
ਵੇਖੋ, ਇੰਡੀਆ ਅਲਾਇੰਸ ਦੀ ਸਰਕਾਰ ਬਣਨੀ, ਮੈਂ ਮੰਨ ਗਿਆ ਇੰਡੀਆ ਅਲਾਇੰਸ ਦੀ ਬਣਨੀ, ਅਸੀਂ ਆਪ ਕਹਿੰਦੇ ਆ, ਪਰ ਇੱਕੋ ਇੱਕ ਵਾਹਿਦ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦਾ ਭਲਾ ਕਰ ਸਕਦੀ ਆ। ਪ੍ਰਤਾਪ ਸਿੰਘ ਬਾਜਵਾ ਨੇ ਇਹ ਤੇ ਕਹਿ ਦਿੱਤਾ ਤੇ ਇਹ ਨਹੀਂ ਦੱਸਿਆ ਵੀ 2009 ਦੇ ਵਿੱਚ ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਤੇ ਸੋਨੀਆ ਗਾਂਧੀ ਨੇ ਆਹ ਜਿਹੜੇ ਕਾਲੇ ਕਾਨੂੰਨ ਬਣੇ ਆ, ਜਿਹੜੇ 14 'ਚ ਮੋਦੀ ਨੇ ਜਾਰੀ ਕੀਤੇ ਆ, ਉਹਦੇ ਤੋਂ ਪਹਿਲਾਂ 2009 'ਚ ਸੋਨੀਆ ਗਾਂਧੀ ਨੇ ਮਨਮੋਹਨ ਸਿੰਘ ਦੇ ਸਾਈਨਾਂ ਹੇਠ ਇਹ ਕਾਨੂੰਨ ਬਣਾਏ ਸਨ ਤੇ ਜਾਰੀ ਆ ਕੇ ਕੀਤੇ BJP ਨੇ। ਜੇ ਕੋਈ ਪੰਜਾਬ ਨੂੰ ਬਚਾ ਸਕਦਾ, ਜੇ ਕੋਈ ਪੰਜਾਬ ਨੂੰ MSP ਦਵਾ ਸਕਦਾ, ਉਹ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ। ਲੋਕ ਸਾਰਾ ਕੁਝ ਸਮਝਦੇ ਆ। ਇਹੋ ਕਾਂਗਰਸ ਕਿੰਨੀ ਵਾਰਾਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸੱਤਾ 'ਚ ਰਹੀ ਆ। ਇਹਨਾਂ ਨੇ ਕਿਸੇ ਨੂੰ ਬਿਜਲੀ ਦਾ ਬਿੱਲ ਜ਼ੀਰੋ ਲੈ ਕੇ ਆਂਦਾ, ਕਿਸੇ ਨੂੰ ਬਿਜਲੀ ਮਾਫ ਕੀਤੀ, ਕਿਸੇ ਨੂੰ ਮੁਹੱਲਾ ਕਲੀਨਿਕ ਬਣਾ ਕੇ ਦਿੱਤੇ, ਇਲਾਜ ਕਿਸੇ ਦਾ ਫ੍ਰੀ ਹੋਇਆ? ਇਹ ਉਹ ਕਾਂਗਰਸ ਪਾਰਟੀ ਆ ਜਿਹਨੇ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ, ਪਾਵਨ ਪਵਿੱਤਰ ਸਥਾਨ ਤੇ ਬੜਾ ਨੁਕਸਾਨ ਕੀਤਾ ਸਾਡੇ ਪੰਜਾਬ ਦਾ। ਜੇ ਕੋਈ ਭਲਾ ਕਰ ਸਕਦਾ, ਉਹ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਭਲਾ ਕਰ ਸਕਦੇ।
ਭੁੱਲਰ ਸਾਹਿਬ, ਇੱਕ ਹੋਰ ਗੱਲ ਆ, ਮਾਝੇ ਚੋਂ ਕੈਂਡੀਡੇਟ ਖੜੋਂਦਾ ਹੈਗਾ ਖਡੂਰ ਸਾਹਿਬ, ਉੱਥੋਂ ਜਿੱਤ ਜਾਂਦਾ, ਉਹ ਫਿਰ ਕਪੂਰਥਲਾ ਸੁਲਤਾਨਪੁਰ ਵੱਲ ਦੇਖਦਾ ਨਹੀਂ। ਚੋਣਾਂ ਜਦੋਂ ਆਉਂਦੀਆਂ 5 ਸਾਲ ਬਾਅਦ, ਉਦੋਂ ਹੀ ਦਰਸ਼ਨ ਦਿੰਦੇ ਆ ਕਿ ਤੁਸੀਂ ਤਾਂ ਨਹੀਂ ਏਦਾਂ ਕਰੋਗੇ?
ਇਹ ਤੁਹਾਡੀ ਵਾਕਈ ਗੱਲ ਸੱਚੀ ਆ। ਭਾਵੇਂ ਬਣੇ ਡਾਕਟਰ ਰਤਨ ਸਿੰਘ ਅਜਨਾਲਾ MP ਦੋ ਵਾਰ, ਮੁੜ ਕੇ ਬਣੇ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ, ਫੇਰ ਬਣੇ ਜਸਬੀਰ ਸਿੰਘ ਡਿੰਪਾ ਗਿੱਲ। ਇਹਨਾਂ ਚੋਂ ਕਿਸੇ ਨੇ ਸਾਰ ਨਹੀਂ ਲਈ। ਲਾਲਜੀਤ ਭੁੱਲਰ ਲੋਕਾਂ ਦਾ ਪੁੱਤ ਆ, ਲੋਕਾਂ ਦਾ ਭਰਾ ਆ।
2022 ਚ ਲਾਲਜੀਤ ਭੁੱਲਰ ਜਿੱਤਿਆ ਤੇ ਵਜ਼ੀਰ ਬਣਾਇਆ ਸਰਦਾਰ ਭਗਵੰਤ ਸਿੰਘ ਮਾਨ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਨੇ ਵਜ਼ਾਰਤ 'ਚ ਲਿਆ। ਲਾਲਜੀਤ ਭੁੱਲਰ ਸ਼ੁੱਕਰ ਸ਼ਨੀ ਐਤ 3 ਦਿਨ ਪੱਟੀ ਆਪਦੇ ਦਫ਼ਤਰ 'ਚ ਬਹਿ ਕੇ ਸਵੇਰੇ 6 ਵਜੇ ਬਹਿ ਜਾਣਾ, 9 ਵਜੇ ਤੱਕ, 9:30 ਵਜੇ ਤੱਕ ਦਫ਼ਤਰ ਬਹਿਣਾ, ਮੁੜ ਕੇ ਤਿਆਰ ਹੋ ਕੇ ਹਲਕੇ 'ਚ ਨਿਕਲ ਜਾਣਾ ਜਾਂ ਪੰਜਾਬ 'ਚ ਕਿਤੇ ਜੇ ਕਿਤੇ ਕੋਈ ਕੰਮ ਹੋਣਾ। ਸ਼ਾਮਾਂ ਨੂੰ 7, 7:30 ਫੇਰ ਦਫ਼ਤਰ ਆਉਣਾ, ਆਉਂਦਿਆਂ ਨੂੰ 200-400 ਭੈਣ ਭਰਾ ਫੇਰ ਬੈਠੇ ਹੋਣੇ। ਰਾਤ ਨੂੰ ਕਈ ਤੇ 10 ਵਜੇ ਵਿਹਲੇ ਹੋਏ ਨਾ, ਕਈ ਰਾਤ ਦੇ 1-1, 2-2 ਵੱਜਦੇ ਰਹੇ ਆ। ਜਿੰਨਾ ਭੈਣਾਂ ਭਰਾਵਾਂ ਵੋਟ ਪਾਈ ਹੁੰਦੀ ਨਾ, ਉਹਨਾਂ ਨੂੰ ਇਹ ਆਸ ਹੁੰਦੀ ਆ ਵੀ ਸਾਡਾ ਲੀਡਰ ਸਾਡੇ ਵਿੱਚ ਰਵੇ, ਸਾਡੇ ਕੰਮ ਕਰੇ। ਤੇ ਬਹੁਤੇ ਤੇ ਇਹੋ ਜਿਹੇ ਹੁੰਦੇ ਆ ਭੈਣ ਭਰਾ, ਉਹਨਾਂ ਨੂੰ ਕੰਮਾਂ ਨਾਲ ਨਹੀਂ, ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਲੀਡਰ ਸਾਨੂੰ ਹੱਥ ਹੀ ਮਿਲਾ ਲੇ, ਸਾਡੇ ਨਾਲ ਜੱਫੀ ਪਾ ਲੇ। ਮੈਂ ਲੋਕਾਂ 'ਚ ਜਾਂਦਾ ਨਾ ਜਦੋਂ ਮਿਲੀਦਾ, ਉਹ ਕਹਿੰਦੇ ਵੀ ਯਾਰ ਆਮ ਆਦਮੀ ਪਾਰਟੀ ਨੇ ਇਹ ਤੇ ਕੰਮ ਕਰਤਾ ਨਾ, ਲੀਡਰ ਸਾਡੇ ਵਿੱਚ ਕਰਤੇ ਆ। ਪਹਿਲਾਂ ਜਿਹੜੇ ਲੀਡਰ ਹਊਏ ਬਣਾਏ ਹੁੰਦੇ ਸੀ, ਘੇਰੇ ਘੇਰੇ ਗਨਮੈਨ ਹੁੰਦੇ ਸੀ। ਗਨਮੈਨਾਂ ਨੇ ਜੇ ਮੋਢੇ ਤੇ ਐਂ ਹੱਥ ਰੱਖ ਲੈਣਾ ਲੀਡਰ ਤੇ, ਤੇ ਗਨਮੈਨਾਂ ਚੁੱਕ ਕੇ ਪਰਾਂ ਮਾਰਨਾ। ਆਂਦਾ ਵੀ ਇਹ ਤੇ ਹੈਗਾ ਆਮ ਆਦਮੀ ਪਾਰਟੀ ਨੇ ਗਨਮੈਨਾਂ ਨੂੰ ਪਾਸੇ ਕਰਤਾ ਤੇ ਲੋਕਾਂ ਨੂੰ ਹਿੱਕ ਨਾਲ ਲਾ ਲਿਆ। ਤੇ ਨਾਲ ਆਂਦੇ ਵੀ ਅਸੀਂ ਤੇ ਲੀਡਰ ਨਾਲ ਹੱਥ 'ਚ ਮਿਲਾ ਲੈਣਾ ਨਾ ਐਂ ਕਰਕੇ, ਤੇ ਅਸੀਂ ਹੱਥ ਐਂ ਵਿਖਾਉਂਦੇ ਫਿਰਨਾ, ਮੈਂ ਫਲਾਣੇ ਨਾਲ ਹੱਥ ਮਿਲਾਇਆ ਈ, ਮੈਂ ਤੇਜ ਪ੍ਰਤਾਪ ਨਾਲ ਮਿਲਾਇਆ ਈ, ਮੈਂ ਰਮਿੰਦਰ ਗਿੱਲ ਨਾਲ ਮਿਲਾਇਆ ਈ, ਮੈਂ ਰਾਣੇ ਗੁਰਜੀਤ ਨਾਲ ਹੱਥ। ਆਂਦਾ ਹੁਣ ਲੀਡਰ ਆਪ ਹੱਥ, ਆਂਦਾ ਹੱਥ ਵਾਧੂ ਹੋ ਗਏ, ਜੱਫੀਆਂ ਪੈਣ ਡੀਆਂ, ਹੁਣ ਐ ਲੱਗਦਾ ਵੀ ਜਿਵੇਂ ਸਾਡੇ ਭਰਾ ਨੇ। ਦੂਰੀ ਖਤਮ ਕਰਤੀ ਆ, ਹਊਏ ਬਣਾਏ, ਹਊਏ ਖਤਮ ਕਰਤੇ ਆ।
ਭੁੱਲਰ ਸਾਹਿਬ, ਆਖਰੀ ਮੇਰਾ ਸਵਾਲ ਹੈਗਾ, ਸੁਲਤਾਨਪੁਰ ਲੋਧੀ ਤਾਂ ਆਮ ਆਦਮੀ ਪਾਰਟੀ ਮਜ਼ਬੂਤ ਹੈਗੀ ਆ, ਠੀਕ ਹੈਗੀ ਆ, ਪਰ ਕਪੂਰਥਲਾ ਹਲਕਾ ਕਹਿੰਦੇ ਕਿ ਬਹੁਤ ਕਮਜ਼ੋਰ ਹੈਗਾ, ਪਾਰਟੀ ਦੇ ਲੀਡਰ ਆਪਸ ਵਿੱਚ ਇਕੱਠੇ ਨਹੀਂ ਹੈਗੇ। ਤੁਸੀਂ ਉੱਥੇ ਇੱਕ ਦਿਨ ਰੋਡ ਸ਼ੋਅ ਕੀਤਾ ਹੈਗਾ, ਤੁਸੀਂ ਵੀ ਆਪਣੇ ਅੱਖੀਂ ਦੇਖਿਆ ਕਿ ਫੋਟੋ ਕਲਚਰ ਕਿੰਨਾ ਉੱਥੇ ਹੈਗਾ ਡਿਵੈਲਪ ਕੀਤਾ।
ਨਹੀਂ ਨਹੀਂ, ਫੋਟੋ ਤੇ ਸਾਰਿਆਂ ਨੂੰ ਲਵਾਉਣ ਦਾ ਹੱਕ ਆ, ਮੇਰੇ ਭਰਾ ਨੇ ਜਿਹੜਾ ਮੈਨੂੰ
ਤੁਸੀਂ ਝਾੜ ਵੀ ਪਾਈ ਇੱਕ ਦੋ ਲੀਡਰਾਂ ਨੂੰ ਉੱਥੇ, ਤਾਂ ਉੱਥੇ ਕਿੱਦਾਂ ਕਵਰ ਕਰੋਗੇ?
ਨਹੀਂ ਨਹੀਂ, ਮੈਂ ਕਿਸੇ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਹੀ। ਬਾਕੀ ਫੋਟੋ ਲਵਾਉਣਾ ਤੇ ਇਹ ਤੇ ਮੇਰੇ ਭਰਾ ਨੇ ਤੇ ਇਹਨੇ ਮੈਨੂੰ ਪਿਆਰ ਕਰਦੇ ਆ, ਫੋਟੋ ਤੇ ਇਹਨਾਂ ਲਵਾਉਣੀ ਲਵਾਉਣੀ ਆ। ਸੁਲਤਾਨਪੁਰ ਲੋਧੀ ਵੀ ਮਜ਼ਬੂਤ ਆ, ਕਪੂਰਥਲਾ ਵੀ ਮਜ਼ਬੂਤ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਪੂਰਥਲਾ ਕੋਈ ਵੀਕ ਆ। ਕਪੂਰਥਲੇ 'ਚ ਇੰਨਾ ਵੀ ਸਾਡੇ ਜਿਹੜੇ ਹਲਕਾ ਇੰਚਾਰਜ ਸੀ, ਉਹਨਾਂ ਦੀ ਥੋੜੇ ਦਿਨ ਪਹਿਲਾਂ ਡੈਥ ਹੋ ਗਈ ਆਪਣੀ ਇਲੈਕਸ਼ਨ ਦੇ ਦੌਰਾਨ ਹੀ। ਉਹਦੇ ਬਾਅਦ ਹੁਣ ਜਦੋਂ ਪਾਰਟੀ ਜਿਹਨੂੰ ਜ਼ਿੰਮੇਵਾਰੀ ਦਊ, ਸਾਰੇ ਨਾਲ ਲਾ ਕੇ ਚੱਲਣਗੇ। ਬਾਕੀ ਕਪੂਰਥਲਾ ਹਲਕਾ, ਸੁਲਤਾਨਪੁਰ ਲੋਧੀ, ਬਾਕੀ ਵੀ ਸਾਡੀਆਂ ਜਿਹੜੀਆਂ ਦੂਜੀਆਂ ਵਿਧਾਨ ਸਭਾ ਆ, ਉਹਨਾਂ ਦੇ ਵਾਂਗ ਪੂਰੇ ਮਜ਼ਬੂਤ ਨੇ, ਪੂਰੀ ਸ਼ਾਨ ਨਾਲ ਜਿੱਤਾਂਗੇ।
ਭੁੱਲਰ ਸਾਹਿਬ, ਹੁਣ ਮੰਤਰੀ ਆ, ਤੁਹਾਡੀ ਟੌਰ ਵੱਖਰਾ ਹੁੰਦਾ ਮੰਤਰੀ ਦਾ, ਤੇ ਜਦੋਂ ਐਮਪੀ ਬਣ ਗਏ ਕਹਿੰਦੇ ਮੰਤਰੀ ਦਾ ਟੌਰ ਜ਼ਿਆਦਾ ਹੁੰਦਾ, ਐਮਪੀ ਦਾ ਘੱਟ ਹੁੰਦਾ, ਤਾਂ ਇਹ ਤੇ ਨਹੀਂ ਕਿਤੇ ਮਨ 'ਚ ਹੈਗਾ?
ਨਹੀਂ ਨਹੀਂ, ਐਮਪੀ ਦਾ ਟੌਰ ਕਿਉਂ ਘੱਟ ਆ? ਸੈਂਟਰ ਦੇ ਵਿੱਚ ਜਾ ਕੇ ਬਹਿਣਾ, ਉੱਥੇ 543 ਹਿੰਦੁਸਤਾਨ ਦੇ ਮੇਨ ਬੰਦਿਆਂ ਦੇ ਵਿੱਚ ਲਾਲਜੀਤ ਭੁੱਲਰ ਨੇ ਬਹਿ ਜਾਣਾ। ਇੱਥੇ ਤੇ ਪੰਜਾਬ ਦੀ ਵਜ਼ਾਰਤ 'ਚ ਹਾਂ, ਉੱਥੇ ਦਿੱਲੀ ਦੀ ਵਜ਼ਾਰਤ ਦੇ ਵਿੱਚ ਜਾ ਕੇ ਉੱਥੇ ਆਪਦੇ ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ ਲੜਾਂਗੇ, ਹੱਕ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ। ਸਭ ਤੋਂ ਵੱਡੀ ਗੱਲ, ਭਾਰਤ ਦੇ ਮੇਨ 543 ਬੰਦਿਆਂ ਦੀ ਗਿਣਤੀ ਹੋਣੀ ਆ। ਇੱਥੇ ਤੇ ਸਾਨੂੰ ਪੰਜਾਬ ਵਾਲੇ ਤੇ NRI ਭੈਣ ਭਰਾ ਵੇਂਹਦੇ, ਉੱਥੇ ਸਾਨੂੰ ਸਾਰੇ ਭਾਰਤ ਨੇ ਤੇ ਸਾਰੀ ਦੁਨੀਆ ਨੇ ਵੇਖਣਾ।
ਕਹਿੰਦੇ ਜਿਹਨੂੰ ਕਹਿੰਦੇ ਜਿਹਨੂੰ ਪੰਜਾਬ ਦੀ ਰਾਜਨੀਤੀ ਤੋਂ ਬਾਹਰ ਕਰਨਾ, ਉਹਨੂੰ ਫਿਰ ਐਮਪੀ ਬਣਾਉਣਾ।
ਉਹ ਨਹੀਂ, ਪੰਜਾਬ ਦੀ ਰਾਜਨੀਤੀ ਤੇ ਇੱਧਰੇ ਵੇਖ, ਬਾਦਲ ਸਾਹਿਬ ਮੈਂਬਰ ਪਾਰਲੀਮੈਂਟ ਵੀ ਬਣਦੇ ਰਹੇ ਆ, ਸੈਂਟਰ 'ਚ ਖੇਤੀਬਾੜੀ ਮੰਤਰੀ ਵੀ ਬਣੇ ਸੀ, ਫੇਰ ਆ ਕੇ ਪੰਜਾਬ ਦੀ ਰਾਜਨੀਤੀ 'ਚ ਵੀ ਆਏ। ਅਜੇ ਸਾਡੀ ਉਮਰ ਕਿਹੜੀ ਆ? 45 ਸਾਲ ਮੇਰੀ ਉਮਰ ਆ, ਫੇਰ ਪੰਜਾਬ 'ਚ ਵੀ ਆ ਜਾਂਗੇ, ਫੇਰ ਦਿੱਲੀ ਵੀ ਚੱਲ ਜਾਂਗੇ, ਕਿਹੜੀ ਗੱਲ ਆ। ਪਾਰਟੀ ਜਿੱਥੇ ਡਿਊਟੀ ਲਾਵੇ, ਪਾਰਟੀ ਸੁਪਰੀਮ ਆ, ਪਾਰਟੀ ਮਾਂ ਆ, ਪਾਰਟੀ ਜੋ ਕਵੇ ਉਹ ਮੰਨਣਾ ਚਾਹੀਦਾ। ਲਾਲਜੀਤ ਭੁੱਲਰ ਤਾਬਿਆਦਾਰ ਆ, ਪਾਰਟੀ ਜੋ ਕਹੂਗੀ ਲਾਲਜੀਤ ਭੁੱਲਰ ਉੱਥੇ ਆ ਜਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਜੋੜੇ ਪਾ ਲਈਏ।
ਮਾਈਕ ਭੁੱਲਰ ਸਾਹਿਬ, ਮਾਈਕ।
ਲੈਣਾ ਜੇ?